ਤਰਨਤਾਰਨ ਵਿਖੇ ਪ੍ਰੇਮ ਸਬੰਧਾਂ ਦੇ ਚੱਲਦਿਆਂ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੁੰਡਾ ਰਣਜੀਤ Singh ਨੂੰ ਧੋਖੇ ਦੇ ਨਾਲ ਘਰ ਬੁਲਾ ਕੇ ਉਸ ਨੂੰ ਜ਼ਹਿਰੀਲੀ ਦਵਾਈ ਦੇ ਕੇ ਮੌਤ ਦੇ ਘਾਟ ਉਤਾਰਨ ਸੰਬੰਧੀ ਸਮਾਚਾਰ ਪ੍ਰਾਪਤ ਹੋਇਆ ਹੈ। ਜਦਕਿ ਮੁੰਡੇ ਦੀ ਮੌਤ ਤੋਂ ਬਾਅਦ ਥਾਣਾ ਸਿਟੀ ਤਰਨਤਾਰਨ ਦੀ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਾ ਕਰਨ ਤੇ ਮ੍ਰਿਤਕ ਲੜਕੇ ਰਣਜੀਤ Singh ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਬੋੜੀ ਚੌਂਕ ਵਿਖੇ ਕਈ ਘੰਟੇ ਧਰਨਾ ਲਗਾ ਕੇ ਰੋਸ ਮੁਜ਼ਾਹਰਾ ਕੀਤਾ ਗਿਆ ਅਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ।
ਮਾਈਕਲ ਝਬਾਲ ਹੈ, ਮੈਂ ਵਾਈਸ ਚੇਅਰਮੈਨ Punjab ਵਾਲਮੀਕ ਯੂਨੀਅਨ ਦਾ।
ਤੇ ਮੁੰਡੇ ਦਾ ਕੀ ਨਾਮ ਹੈ?
ਮੁੰਡੇ ਦਾ ਨਾਮ ਰਣਜੀਤ Singh ਟਿੱਡਾ ਹੈ, ਮੇਰਾ ਫਰੈਂਡ ਹੈ ਉਹ।
ਤੇ ਜਿਹੜੀ ਕੁੜੀ ਆ, ਉਹ ਜਿਹੜੀ
ਕੁੜੀ ਦਾ ਨਾਮ ਹੈ ਦਲਜੀਤ ਕੌਰ ਤੇ ਉਹਦੀ ਮਾਂ ਦਾ ਨਾਮ ਹੈ ਜੋਤੀ।
ਉਹਨਾਂ ਦਾ ਆਪਸ ਵਿੱਚ ਕੀ ਪਿਆਰ ਸੀਗੀ?
ਸਾਡੇ ਰਣਜੀਤ Singh ਟਿੱਡੇ ਦਾ ਉਹਦੀ ਮਾਂ, ਕੁੜੀ ਦੀ ਮਾਂ ਦਲਜੀਤ ਕੌਰ ਦੀ ਮਾਂ ਜੋਤੀ ਨਾਲ ਰਿਲੇਸ਼ਨ ਸੀਗੇ, ਠੀਕ ਹੈ। ਉਹਨੇ ਵਿਆਹ ਕਰਾ ਲਿਆ ਸੀ। ਇਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ ਕਿ 15-20 ਦਿਨ ਤੱਕ ਅਸੀਂ ਤੋਰ ਦਾਂਗੇ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਦਲਜੀਤ ਕੌਰ ਨੂੰ ਨਾਨਕੇ ਭੇਜ ਦਿੱਤਾ। ਮੁੰਡਾ ਉਹ ਪਹਿਲਾਂ ਵੀ ਇੱਥੇ ਆਉਂਦਾ ਜਾਂਦਾ ਸੀ। ਹੁਣ ਅਸਲ 'ਚ ਕੀ ਹੋਇਆ ਵੀ ਇਹਨਾਂ ਨੇ ਕਿ ਮੁੰਡੇ ਨੂੰ ਕੋਈ ਫੋਨ ਕਰਕੇ ਬੁਲਾਇਆ, ਬੁਲਾ ਕੇ ਉਹਨੂੰ ਕੋਈ ਜ਼ਹਿਰੀਲਾ ਪਦਾਰਥ ਖਿਲਾ ਦਿੱਤਾ। ਖਿਲਾ ਕੇ ਤੇ ਉਹਦੇ ਭਰਾ ਨੂੰ ਫੋਨ ਕਰਤਾ ਕਿ ਤੇਰਾ ਭਰਾ ਇੱਥੇ ਲੜ ਰਿਹਾ ਆ, ਤੇ ਅੱਧੇ ਘੰਟੇ ਬਾਅਦ ਫੋਨ ਕਰਦਾ ਵੀ ਉਹਦੀ ਡੈਥ ਹੋ ਗਈ ਆ। ਇਹਨੇ ਆ ਕੇ ਚੈੱਕ ਕੀਤਾ ਤੇ ਉਹ ਠੰਡਾ ਹੋਇਆ ਪਿਆ ਸੀਗਾ। ਜਿਹਦੇ ਬਾਅਦ ਪੁਲਿਸ ਨੇ ਇਹਨਾਂ ਨੂੰ ਕਿਹਾ ਵੀ ਸਵੇਰੇ ਆਇਓ ਤੇ ਸਵੇਰੇ ਆਪਾਂ ਕਾਰਵਾਈ ਕਰਦੇ ਹਾਂ। ਜਦੋਂ ਅਸੀਂ ਸਵੇਰੇ ਗਏ ਤੇ ਥਾਣੇਦਾਰ ਕਿਰਪਾਲ Singh, ਜੋ ਥੋੜਾ ਚੌਕੀ ਦਾ ਇੰਚਾਰਜ ਆ, ਉਹਨੇ ਸਾਨੂੰ ਆਉਂਦਿਆਂ ਹੀ ਕਿਹਾ ਵੀ ਤੁਸੀਂ 6 ਮਹੀਨੇ ਬਾਅਦ ਵੀ ਰਾਜੀਨਾਮਾ ਕਰਨਾ, ਸਾਲ ਬਾਅਦ ਵੀ ਕਰਨਾ ਆ, ਤੇ ਤੁਸੀਂ ਅੱਜ ਹੀ ਦੱਸੋ ਤੁਸੀਂ ਕੀ ਕਰਨਾ ਆ। ਜਿਸ ਚੀਜ਼ ਦਾ ਅਸੀਂ ਰੋਸ ਕੀਤਾ। ਉਹ ਤਾਂ ਸ਼ੁਰੂ ਤੋਂ ਹੀ ਇੱਕ ਪਲਾਂਟੇਸ਼ਨ ਕਰਦੇ ਆ ਵੀ ਉਹਨਾਂ ਨੂੰ, ਕੁੜੀ ਵਾਲਿਆਂ ਨੂੰ ਸਮਝਾਤਾ ਵੀ ਤੁਸੀਂ ਕਹਿਣਾ ਜੀ ਉਹ ਖਾ ਗਿਆ, ਉਹ ਖਾ ਗਿਆ, ਨਾ ਕਿ ਕਿਸੇ ਨੇ ਵੇਖਿਆ ਨਹੀਂ ਆ। ਸਾਨੂੰ ਜਿੱਥੋਂ ਤੱਕ ਹੈਗਾ ਲੱਗਦਾ ਆ ਵੀ ਉਹਨਾਂ ਨੇ ਉਹਨੂੰ ਸੱਦ ਕੇ, ਮਾਂ ਨੇ ਆਪਣੀ ਭਰਜਾਈ ਨਾਲ ਮਿਲ ਕੇ ਰੰਜਿਸ਼ ਦੇ ਨਾਲ ਉਹਨੂੰ ਕੋਈ ਜ਼ਹਿਰੀਲਾ ਪਦਾਰਥ ਦੇ ਕੇ ਮਾਰਿਆ ਆ।
ਤੇ ਪੁਲਿਸ ਨੇ ਜਿਹੜੀ FIR ਕੀਤੀ, ਕੀ ਕੀਤੀ ਸੀ?
ਪੁਲਿਸ ਨੇ ਪਹਿਲਾਂ FIR ਕੀਤੀ 302/34 ਦੀ, ਜਿਹੜਾ ਕਿ DSP ਨੇ ਰੋਕ ਲਾਤੀ, ਰੁੱਕਾ ਰਵਾਨਾ ਵੀ ਕਰ ਦਿੱਤਾ। ਸਾਡੇ ਬੈਠਾ 5 ਵਜੇ ਸਾਨੂੰ ਉਹਨਾਂ ਨੇ ਰਲਾ ਤੜਵਾ ਕੇ 302 ਦਾ ਪਰਚਾ ਕੱਟਿਆ। ਅਸੀਂ 302 ਦਾ ਬਣਦਾ, 306 ਦਾ ਬਣਦਾ, 306 ਦਾ ਕਿੱਦਾਂ ਬਣਾਉਂਦੇ ਆ ਇਹ? ਇਹ ਤੇ ਖੁਦ ਸਪਸ਼ਟੀਕਰਨ ਕਰ ਦਿੰਦੇ ਕਿ ਮੁੰਡੇ ਨੇ ਖਾ ਲਿਆ, ਜਦ ਕਿ ਅਸੀਂ ਸਾਬਿਤ ਕਰ ਸਕਦੇ ਹਾਂ ਵੀ ਇਹਨਾਂ ਨੇ ਖਵਾਇਆ ਆ, ਇਹਨਾਂ ਨੇ ਮਾਰਿਆ ਆ। ਜਦੋਂ ਉਹ ਸਹੀ ਆਇਆ, ਸਾਡੇ ਘਰੋਂ ਆ ਗਿਆ, ਇੱਥੇ ਆ ਕੇ ਖਾਣਾ ਸੀ ਉਹਨੇ। ਜੇ ਉਹਨਾਂ ਦੇ ਹੌਲਦਾਰ ਮੇਜਰ Singh ਦੇ ਬਿਆਨ ਸੁਣਦੇ ਆ ਤੇ ਮੇਜਰ ਸਾਹਿਬ, ਮੇਜਰ ਕਹਿੰਦਾ ਹੈ ਕਿ ਮੁੰਡਾ ਤੇ ਨੰਗਾ ਪਿਆ ਸੀ ਵਿਹੜੇ 'ਚ। ਇਹਨਾਂ ਨੇ ਜ਼ਬਰਦਸਤੀ ਪਿਆਰ ਦੇ ਨਾਲ ਉਹਨੂੰ ਕੁਝ ਮਿਲਾ ਕੇ ਖਵਾਇਆ ਹੈ ਤੇ ਉਹਦਾ ਖੂਨ ਕੀਤਾ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਜੋ?
ਅਸੀਂ ਉਹਨਾਂ ਨੂੰ ਮੰਗ ਕਰਦੇ ਹਾਂ ਕਿ ਉਸ ਪਰਿਵਾਰ ਤੇ 302 ਦਾ ਪਰਚਾ ਹੋਣਾ ਚਾਹੀਦਾ ਤੇ ਬੰਦੇ ਅਰੈਸਟ ਹੋਣਗੇ। ਜਿੰਨਾ ਚਿਰ ਬੰਦੇ ਅਰੈਸਟ ਨਹੀਂ ਹੋਣਗੇ, ਲਾਸ਼ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ।
ਓਕੇ। ਬੇਟੇ ਦਾ ਜਿਹੜਾ
ਬਹੁਤ ਮਾੜੀ ਗੱਲ ਹੋਈ ਜੋ ਪਰਚਾ ਦਾ, ਉਹਦੇ ਵਾਸਤੇ ਅਸੀਂ ਕਾਰਵਾਈ ਵੇਖਦੇ ਹਾਂ, ਇਨਵੈਸਟੀਗੇਸ਼ਨ ਵਿੱਚ ਜੋ ਆਊਗਾ ਉਹਦੇ ਮੁਤਾਬਕ, ਮੈਡੀਕਲ ਵਿੱਚ ਜੋ ਆਊਗਾ ਉਹਦੇ ਮੁਤਾਬਕ ਕਾਰਵਾਈ। ਉਹ ਅਸੀਂ ਵੈਰੀਫਾਈ ਕਰ ਲੈਂਦੇ, ਜੋ ਸਹੀ ਉਹਦੇ ਮੁਤਾਬਕ ਹੋਊਗਾ, ਕਾਨੂੰਨ ਦੇ ਮੁਤਾਬਕ ਹੋਊਗਾ ਔਰ ਜੋ ਮੈਡੀਕਲ ਹੋਊਗਾ ਉਹਦੇ ਮੁਤਾਬਕ ਹੋਊਗਾ। ਸਰ, ਇਹ ਬਾਰੇ ਉਹ ਤਾਂ ਇਨਵੈਸਟੀਗੇਸ਼ਨ ਆ, ਉਹ ਇਨਵੈਸਟੀਗੇਸ਼ਨ ਜੋ ਹੋਊਗਾ ਉਹ
ਤੇ ਜਿਹੜਾ ਇਹ ਧਰਨਾ ਸਰ, ਧਰਨਾ ਦਰਖਾਸਤ ਕੀਤੀ, ਬਰਖਾਸਤ ਕੀਤਾ ਧਰਨਾ।
ਇਹ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਜੋ ਇਹ ਕਰਨਗੇ ਉਹਦੇ ਮੁਤਾਬਕ ਕਰਦੇ ਹਾਂ। ਠੀਕ ਹੈ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ ਰਿਪੋਰਟ, Jagat Sewak Web TV।
Audio Jungle.